ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel G K with Gurpreet Kaur ਦੇ ਵਿੱਚ। ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਕੀਤਾ ਸੀਗਾ ਭਾਸ਼ਾ ਤੇ ਉਪਭਾਸ਼ਾ ਤੇ ਉਸ ਦੀਆਂ ਕਿਸਮਾਂ, ਤੇ ਨਾਲ ਦੀ ਨਾਲ ਆਪਾਂ ਪੰਜਾਬੀ ਭਾਸ਼ਾ ਦਾ ਟੌਪਿਕ ਕੀਤਾ ਸੀ। ਅੱਜ ਆਪਾਂ ਰਾਜੇ ਕਰਾਂਗੇ ਟਕਸਾਲੀ ਪੰਜਾਬੀ ਕੀ ਹੁੰਦੀ ਹੈ, ਪੰਜਾਬੀ ਦੀਆਂ ਉਪਭਾਸ਼ਾਵਾਂ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਅਭਿਆਸ ਪ੍ਰਸ਼ਨ ਵੀ ਇਸੇ ਕਲਾਸ ਦੇ ਵਿੱਚ ਕਰਾਂਗੇ, ਕਿਉਂਕਿ ਜਿੰਨਾ ਵੀ ਆਪਾਂ ਟੌਪਿਕ ਕਰ ਚੁੱਕੇ ਹਾਂ ਉਹਦੇ ਸਾਰੇ ਦੀ ਆਪਾਂ ਐਮ ਸੀ ਕਿਊਜ਼ ਦੀ ਫਾਰਮ ਦੇ ਵਿੱਚ ਅਭਿਆਸ ਕੁਐਸਚਨਸ ਕਰਾਂਗੇ, ਜਿਹਦੇ ਨਾਲ ਤੁਹਾਡੇ ਜਿਹੜੀ ਹੈ ਰਿਵੀਜ਼ਨ ਵੀ ਹੋ ਜੂਗੀ ਤੇ ਤੁਹਾਡਾ ਟੌਪਿਕ ਵੀ ਜਿਹੜਾ ਉਹ ਪੱਕਾ ਹੋ ਜੂਗਾ, ਕਲੀਅਰ ਹੋ ਜੂਗਾ ਸਭ ਕੁਝ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ। ਰਾਜੇ, ਅੱਜ ਦਾ ਆਪਣਾ ਪਹਿਲਾ ਟੌਪਿਕ ਹੈ ਟਕਸਾਲੀ ਭਾਸ਼ਾ। ਟਕਸਾਲੀ ਭਾਸ਼ਾ ਕੀ ਹੁੰਦੀ ਹੈ? ਟਕਸਾਲੀ ਭਾਸ਼ਾ ਨੂੰ ਸਟੈਂਡਰਡ ਭਾਸ਼ਾ ਜਾਂ ਆਦਰਸ਼ਕ ਭਾਸ਼ਾ ਕਿਹਾ ਜਾਂਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਨੋਟ ਡਾਊਨ ਕਰਨ ਦੀ ਲੋੜ ਹੈ ਆਪਾਂ ਨੂੰ ਕਿ ਟਕਸਾਲੀ ਭਾਸ਼ਾ ਜਿਹੜੀ ਹੁੰਦੀ ਹੈ ਉਹ ਸਟੈਂਡਰਡ ਲੈਂਗੁਏਜ ਹੁੰਦੀ ਹੈ, ਸਟੈਂਡਰਡ ਭਾਸ਼ਾ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਇਹ ਨਿਯਮ ਦੇ ਵਿੱਚ ਬੱਝੀ ਹੁੰਦੀ ਹੈ, ਵਿਆਕਰਨਿਕ ਨਿਯਮਾਂ ਦੇ ਵਿੱਚ ਬੱਝੀ ਹੁੰਦੀ ਹੈ। ਇਹਨੂੰ ਆਪਾਂ ਆਪ ਆਪਣੀ ਮਰਜ਼ੀ ਦੇ ਨਾਲ ਨਹੀਂ ਕੁਝ ਵੀ ਵਰਤ ਸਕਦੇਗੇ, ਇਹਨੂੰ ਆਪਾਂ ਗ੍ਰਾਮਰ ਦੇ ਪੂਰੇ ਰੂਲਸ ਫੋਲੋ ਕਰਕੇ ਹੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਟਕਸਾਲੀ ਭਾਸ਼ਾ ਮੁੱਖ ਭਾਸ਼ਾ ਵਜੋਂ ਜਾਣੀ ਜਾਂਦੀ ਹੈ। ਕਈ ਉਪਭਾਸ਼ਾਵਾਂ ਵਾਲੇ ਖੇਤਰ ਵਿੱਚ ਕਿਸੇ ਇੱਕ ਉਪਭਾਸ਼ਾ ਨੂੰ ਮੁੱਖ ਭਾਸ਼ਾ ਮੰਨ ਕੇ ਸਾਰੇ ਖੇਤਰ ਦਾ ਕਾਰ ਵਿਹਾਰ ਉਸ ਮੁੱਖ ਭਾਸ਼ਾ ਦੁਆਰਾ ਹੀ ਕੀਤਾ ਜਾਂਦਾ ਹੈ। ਦੇਖੋ, ਜਿਹੜਾ ਹੁਣ ਆਪਣਾ ਪੰਜਾਬ ਹੈ, ਪੰਜਾਬ ਦੇ ਵਿੱਚ ਉਪਭਾਸ਼ਾਵਾਂ ਤਾਂ ਬਹੁਤ ਬੋਲੀਆਂ ਜਾਂਦੀਆਂ, ਮਾਝੀ ਵੀ ਬੋਲੀ ਜਾਂਦੀ ਹੈ, ਦੁਆਬੀ ਵੀ ਬੋਲੀ ਜਾਂਦੀ ਹੈ, ਪੁਆਧੀ ਵੀ ਬੋਲੀ ਜਾਂਦੀ ਹੈ ਤੇ ਨਾਲ ਮਾਝੀ ਵੀ ਬੋਲੀ ਜਾਂਦੀ ਹੈ। ਪਰ ਇਹਨਾਂ ਸਾਰੀਆਂ ਉਪਭਾਸ਼ਾਵਾਂ ਦੇ ਵਿੱਚੋਂ ਰਾਜੇ ਇੱਕ ਜਿਹੜੀ ਭਾਸ਼ਾ ਹੈ ਉਹ ਉਹਦੀ ਚੋਣ ਕਰ ਲਈ ਜਾਂਦੀ ਹੈ ਐਜ਼ ਅ ਉਪਭਾਸ਼ਾ, ਜਿਹਨੂੰ ਕਿ ਆਪਾਂ ਟਕਸਾਲੀ ਭਾਸ਼ਾ ਬੋਲਦੇ ਹਾਂ, ਤੇ ਉਹਦੇ ਦੁਆਰਾ ਹੀ ਆਪਾਂ ਜਿਹੜਾ ਸਾਰਾ ਕਾਰ ਵਿਹਾਰ ਜਿਹੜਾ ਕਰਦੇ ਹਾਂ, ਉਪਭਾਸ਼ਾਵਾਂ ਦੇ ਵਿੱਚ ਇੱਕ ਭਾਸ਼ਾ ਜਿਹੜੀ ਚੁਣ ਕੇ ਉਹਦੇ ਦੁਆਰਾ ਜਿਹੜਾ ਆਪਾਂ ਸਾਰੇ ਖੇਤਰ ਦਾ ਜਿਹੜਾ ਕਾਰ ਵਿਹਾਰ ਉਸੇ ਦੁਆਰਾ ਕਰਦੇ ਹਾਂ, ਤੇ ਉਹ ਭਾਸ਼ਾ ਨੂੰ ਕੀ ਬੋਲਿਆ ਜਾਂਦਾ? ਟਕਸਾਲੀ ਭਾਸ਼ਾ। ਭਾਸ਼ਾ ਦੇ ਅਜਿਹੇ ਵਰਤੇ ਜਾਂਦੇ ਰੂਪ ਨੂੰ ਹੀ ਟਕਸਾਲੀ ਭਾਸ਼ਾ ਦਾ ਨਾਂ ਦਿੱਤਾ ਜਾਂਦਾ ਹੈ। ਟਕਸਾਲੀ ਭਾਸ਼ਾ ਦੀ ਵਰਤੋਂ ਸਰਕਾਰੀ ਅਤੇ ਗੈਰ ਸਰਕਾਰੀ ਸੰਸਥਾਵਾਂ, ਰਾਜ ਪ੍ਰਬੰਧ, ਵਿੱਦਿਅਕ ਖੇਤਰ, ਪੜ੍ਹੇ ਲਿਖੇ ਵਰਗ ਆਦਿ ਵਿੱਚ ਕੀਤਾ ਜਾਂਦਾ ਹੈ। ਇਹ ਜਿਹੜੀ ਲਾਈਨ ਹੈ ਇਹਨੂੰ ਤੁਸੀਂ ਨੋਟ ਡਾਊਨ ਕਰਨਾ, ਕਿਉਂਕਿ ਪੇਪਰ ਦੇ ਵਿੱਚ ਕੁਐਸਚਨ ਇੱਦਾਂ ਹੀ ਬਣਦੇ ਹੁੰਦੇ ਆ ਕਿ ਟਕਸਾਲੀ ਭਾਸ਼ਾ ਦੀ ਵਰਤੋਂ ਕਿੱਥੇ ਹੁੰਦੀ ਹੈ? ਸਰਕਾਰੀ ਕੰਮਕਾਜ ਦੇ ਲਈ, ਗੈਰ ਸਰਕਾਰੀ ਕੰਮਕਾਜ ਦੇ ਲਈ ਵੀ ਟਕਸਾਲੀ ਭਾਸ਼ਾ, ਵਿੱਦਿਅਕ ਅਦਾਰੇ ਹੋ ਗਏ, ਅਖਬਾਰਾਂ ਹੋ ਗਈਆਂ, ਰਸਾਲੇ ਹੋ ਗਏ ਜਾਂ ਸਾਡਾ ਸਾਹਿਤ ਹੋ ਗਿਆ, ਉਹ ਸਾਰਾ ਟਕਸਾਲੀ ਭਾਸ਼ਾ ਦੇ ਵਿੱਚ ਹੀ ਲਿਖਿਆ ਜਾਂਦਾ ਹੈ। ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਆ? ਮਾਝੀ ਭਾਸ਼ਾ।
I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਟਕਸਾਲੀ ਭਾਸ਼ਾ ਕਿਹੜੀ ਹੁੰਦੀ ਹੈ? ਇੱਕ ਸਟੈਂਡਰਡ ਭਾਸ਼ਾ ਹੁੰਦੀ ਹੈ ਜਿਹੜੀ ਵਿਆਕਰਨ ਦੇ ਨਿਯਮਾਂ ਦੇ ਵਿੱਚ ਬੱਝੀ ਹੁੰਦੀ ਹੈ, ਤੇ ਉਸ ਖੇਤਰ ਦੀਆਂ ਜਿੰਨੀਆਂ ਵੀ ਉਪਭਾਸ਼ਾਵਾਂ ਹੁੰਦੀਆਂ, ਉਹਨਾਂ ਦੇ ਵਿੱਚ ਇੱਕ ਉਪਭਾਸ਼ਾ ਨੂੰ ਆਪਾਂ ਚੁਣ ਲੈਂਦੇ ਹਾਂ, ਜਿਹਨੂੰ ਕਿ ਆਪਾਂ ਟਕਸਾਲੀ ਦਾ ਦਰਜਾ ਦੇ ਦਿੰਦੇ ਹਾਂ, ਤੇ ਸਾਰੇ ਕੰਮਕਾਜ ਸਰਕਾਰੀ ਦਫ਼ਤਰਾਂ ਦੇ ਵਿੱਚ, ਗੈਰ ਸਰ ਸਰਕਾਰੀ ਸੰਸਥਾਵਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ ਉਹੀ ਭਾਸ਼ਾ ਵਰਤੀ ਜਾਂਦੀ ਹੈ, ਉਹਨੂੰ ਬੋਲਿਆ ਜਾਂਦਾ ਟਕਸਾਲੀ ਭਾਸ਼ਾ। ਤੇ ਪੰਜਾਬੀ ਪੰਜਾਬ ਦੀ ਟਕਸਾਲੀ ਭਾਸ਼ਾ ਜਿਹੜੀ ਆ ਉਹ ਮਾਝੀ ਆ। ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ। ਹੁਣ ਜੀ ਉਪਭਾਸ਼ਾ ਕੀ ਹੁੰਦੀ ਆ? ਉਪਭਾਸ਼ਾ ਅੰਗਰੇਜ਼ੀ ਦੇ ਸ਼ਬਦ ਡਾਇਲੈਕਟ ਤੋਂ ਲਿਆ ਗਿਆ। ਹੁਣ ਜਿਹੜੀ ਸਾਡੀ ਉਪਭਾਸ਼ਾ ਹੈ, ਕਿਹਦੇ ਤੋਂ ਲਈ ਗਈ ਹੈ? ਡਾਇਲੈਕਟ ਤੋਂ ਲਈ ਗਈ ਹੈ। ਇੰਗਲਿਸ਼ ਦਾ ਵਰਡ ਹੈ ਡਾਇਲੈਕਟ। ਡਾਇਲੈਕਟ ਸ਼ਬਦ ਤੋਂ ਭਾਵ ਹੈ ਖੇਤਰੀ ਭਾਸ਼ਾ। ਵੱਖ-ਵੱਖ ਭੂਗੋਲਿਕ ਖੇਤਰਾਂ ਜਾਂ ਇਲਾਕਿਆਂ ਵਿੱਚ ਰਹਿੰਦੇ ਲੋਕਾਂ ਦੇ ਭਾਸ਼ਾ ਦੇ ਉਚਾਰਨ ਵਿੱਚ ਵੱਖਰਤਾ ਪਾਈ ਜਾਂਦੀ ਹੈ। ਦੇਖੋ, ਹੁਣ ਇਲਾਕੇ ਵਾਈਜ਼ ਜਿਹੜਾ ਵੀ ਹੁੰਦਾ, ਉਹਦੇ ਵਿੱਚ ਆਪਾਂ ਨੂੰ ਦੂਰੋਂ ਹੀ ਮਤਲਬ ਕਿ ਦੇਖ ਕੇ ਪਤਾ ਚੱਲ ਜਾਂਦਾ ਉਹਦੀ ਬੋਲਬਾਣੀ ਤੋਂ ਕਿ ਇਹ ਕਿਹੜੇ ਖੇਤਰ ਦਾ ਜਿਹੜਾ ਇਹ ਪਰਸਨ ਹੈਗਾ, ਕਿੱਥੋਂ ਆਇਆ। ਹਰੇਕ ਜਿਹੜਾ ਖੇਤਰ ਹੈ, ਉਹਦੀ ਅਲੱਗ-ਅਲੱਗ ਭਾਸ਼ਾ, ਉਹਦੇ ਬੋਲਣ ਦੇ ਵਰਤਾਰੇ ਤੋਂ ਹੀ ਸਾਨੂੰ ਉਹਦੀ ਆਇਡੈਂਟੀਫਿਕੇਸ਼ਨ ਹੋ ਜਾਂਦੀ ਹੈ। ਕਿਸੇ ਦੇਸ਼ ਇਲਾਕੇ ਦੇ ਖਾਸ ਖਿੱਤੇ ਵਿੱਚ ਵਿਕਸਿਤ ਸ਼ਬਦ ਭੰਡਾਰ, ਲਹਿਜੇ ਕਰਕੇ ਪੌਣ ਪਾਣੀ, ਵਾਤਾਵਰਨ, ਭੂਗੋਲਿਕ ਸਥਿਤੀਆਂ ਅਨੁਸਾਰ ਬੋਲੀ ਜਾਣ ਵਾਲੀ ਬੋਲੀ ਨੂੰ ਉਪਭਾਸ਼ਾ ਕਹਿੰਦੇ ਹਨ। ਜਿਵੇਂ ਹੁਣ ਕਿ ਮਾਝੀ ਜਿਹੜੀ ਉਪਭਾਸ਼ਾ, ਉਹਦੇ ਬੋਲਣ ਦਾ ਤਰੀਕਾ ਕੁਝ ਹੋਰ ਹੈ, ਮਲਵਈ ਦੇ ਵਿੱਚ ਬੋਲਣ ਦਾ ਤਰੀਕਾ ਕੁਝ ਹੋਰ ਹੈ, ਮਾਝੀ ਦੇ ਵਿੱਚ ਹੋਰ ਹੈ, ਪੁਆਧੀ ਦੇ ਵਿੱਚ ਹੋਰ ਹੈ। ਬੇਸ਼ੱਕ ਕਿ ਸਾਰੇ ਖੇਤਰਾਂ ਦੇ ਵਿੱਚ ਪੰਜਾਬੀ ਭਾਸ਼ਾ ਹੀ ਬੋਲੀ ਜਾਂਦੀ ਹੈ, ਪਰ ਬੋਲਣ ਦਾ ਜਿਹੜਾ ਲਹਿਜਾ ਹੈ ਉਹ ਸਾਨੂੰ ਹਰ ਇੱਕ ਜਗ੍ਹਾ 'ਤੇ ਅਲੱਗ-ਅਲੱਗ ਮਿਲੂਗਾ। ਰਾਜੇ, ਪਹਿਲਾਂ ਦਾ ਜਿਹੜਾ ਜਿਹੜਾ ਟਾਈਮ ਹੁੰਦਾ ਸੀ, ਉਹਦੇ ਵਿੱਚ ਤਾਂ ਬਹੁਤ ਵੱਖਰਤਾ ਮਿਲਦੀ ਹੁੰਦੀ ਸੀ, ਕਿਉਂਕਿ ਉਦੋਂ ਕੋਈ ਸੰਚਾਰ ਮਾਧਿਅਮ ਨਹੀਂ ਹੈਗੇ ਸੀ, ਕਿਤੇ ਆਉਣ ਜਾਣ ਦਾ ਕੋਈ ਖਾਸ ਪ੍ਰਬੰਧ ਨਹੀਂ ਹੁੰਦਾ ਸੀ। ਉਦੋਂ ਜਿਹੜੇ ਇੱਕ ਇਲਾਕੇ ਦੀ ਭਾਸ਼ਾ ਦੂਜੀ ਭਾ ਇਲਾਕੇ ਦੇ ਵਿੱਚ ਮਿਕਸ ਨਹੀਂ ਹੁੰਦੀ ਸੀ। ਪਰ ਅੱਜ ਕੱਲ੍ਹ ਤਾਂ ਟੈਕਨੋਲੋਜੀ ਇੰਨੀ ਵੱਧ ਗਈ, ਆਪਾਂ ਕਿਤੇ ਵੀ ਮਿੰਟਾਂ ਦੇ ਵਿੱਚ ਜਾ ਕੇ ਰਹਿ ਸਕਦੇ ਹਾਂ, ਕਿਤੇ ਵੀ ਜਾਣਾ ਆਪਾਂ, ਟਰਾਂਸਪੋਰਟ ਦੀ ਬਹੁਤ ਫੈਸਿਲਿਟੀ ਹੈ। ਉਹਦੇ ਕਰਕੇ ਅੱਜ ਕੱਲ੍ਹ ਜਿਹੜੀ ਆ ਭਾਸ਼ਾ ਜਿਹੜੀ ਮਿਕਸ ਹੁੰਦੀ ਜਾ ਰਹੀ ਹੈ ਸਾਰੇ ਖੇਤਰਾਂ ਦੀ, ਪਰ ਹਾਲੇ ਵੀ ਕੁਝ ਖੇਤਰਾਂ ਦੇ ਵਿੱਚ ਜਿਹੜੇ ਆਪਾਂ ਨੂੰ ਉਹਨਾਂ ਦੇ ਜਿਹੜੇ ਵਰਡਸ ਆ ਉਹ ਸਾਨੂੰ ਡਿਫਰੈਂਟ ਮਿਲਣਗੇ। ਤੇ ਦੇਖੋ ਜੀ ਨੋਟ, ਉੱਨੀ ਸੌ ਸੰਤਾਲੀ ਵਿੱਚ ਭਾਰਤ ਪਾਕਿਸਤਾਨ ਵੰਡ ਉਪਰੰਤ ਉਪਭਾਸ਼ਾਵਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ। ਪਹਿਲਾਂ ਸਾਡੇ ਕੋਲ ਇੱਕ ਹੀ ਪੰਜਾਬ ਸੀ, ਪਰ ਜਦੋਂ ਉੱਨੀ ਸੌ ਸੰਤਾਲੀ ਵਿੱਚ ਵੰਡ ਹੋਈ ਤੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋ ਗਈ, ਤੇ ਪੰਜਾਬ ਜਿਹੜਾ ਸੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਹੁਣ ਇੱਕ ਤਾਂ ਹੈ ਜੀ ਪੱਛਮੀ ਪੰਜਾਬ, ਜਿਹਨੂੰ ਪਾਕਿਸਤਾਨ ਬੋਲਿਆ ਜਾਂਦਾ, ਤੇ ਇੱਕ ਹੈ ਸਾਡੇ ਕੋਲ ਪੂਰਬੀ ਪੰਜਾਬ। ਹੁਣ ਪੱਛਮੀ ਪੰਜਾਬ ਦੇ ਵਿੱਚ ਕਿਹੜੀਆਂ ਉਪਭਾਸ਼ਾਵਾਂ ਬੋਲੀਆਂ ਜਾਂਦੀਆਂ? ਮੁਲਤਾਨੀ, ਪੋਠੋਹਾਰੀ ਜਾਂ ਲਹਿੰਦੀ ਤੇ ਆਦਿ। ਤੇ ਪੂਰਬੀ ਪੰਜਾਬ ਦੇ ਵਿੱਚ ਕਿਹੜੀਆਂ ਬੋਲੀਆਂ ਜਾਂਦੀਆਂ? ਮਾਝੀ, ਦੁਆਬੀ, ਮਲਵਈ ਤੇ ਪੁਆਧੀ। ਇਹਨਾਂ ਨੂੰ ਆਪਾਂ ਵਨ ਬਾਈ ਵਨ ਡਿਸਕਸ ਕਰਾਂਗੇ ਤੇ ਦੇਖਾਂਗੇ ਇਹਨਾਂ ਦੇ ਵਿੱਚ ਕੀ ਡਿਫਰੈਂਸ ਹੈ ਸਾਰਿਆਂ ਦੇ ਵਿੱਚ।
ਸਭ ਤੋਂ ਪਹਿਲਾਂ ਜੀ ਆਪਣੇ ਕੋਲ ਮਾਝੀ ਭਾਸ਼ਾ। ਮਾਝੀ ਮਾਝਾ ਇਲਾਕੇ ਦੀ ਬੋਲੀ ਹੈ। ਮਾਝਾ ਸ਼ਬਦ ਦਾ ਅਰਥ ਹੈ ਵਿਚਕਾਰਲਾ। ਮਾਝੀ ਦਾ ਅਰਥ ਅਗਰ ਪੁੱਛਿਆ ਜਾਏ ਤਾਂ ਵਿਚਕਾਰਲੇ ਖੇਤਰ ਨੂੰ ਮਾਝੀ ਬੋਲਿਆ ਜਾਂਦਾ ਹੈ। ਰਾਵੀ ਅਤੇ ਬਿਆਸ ਦਰਿਆ ਦੇ ਵਿਚਕਾਰਲੇ ਇਲਾਕੇ ਨੂੰ ਮਾਝਾ ਬੋਲਿਆ ਜਾਂਦਾ। ਹੁਣ ਇਹਨੂੰ ਤੁਸੀਂ ਨੋਟ ਡਾਊਨ ਕਰਨਾ। ਅਗਰ ਪੁੱਛਣ ਕਿ ਮਾਝੀ ਕਿਹੜੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਹੈ, ਤੇ ਰਾਵੀ ਤੇ ਬਿਆਸ ਦਰਿਆ ਦੇ ਵਿਚਕਾਰਲੇ ਇਲਾਕੇ ਦਾ ਜਿਹੜਾ ਮਾਝਾ ਏਰੀਆ, ਉੱਥੇ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਖੇਤਰ ਕਿਹੜੇ ਕਿਹੜੇ ਹੈ ਇਹਦੇ ਜੀ? ਅੰਮ੍ਰਿਤਸਰ, ਬਟਾਲਾ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ। ਹੁਣ ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਜ਼ਿਲ੍ਹੇ ਤੁਸੀਂ ਯਾਦ ਰੱਖਣੇ ਆ: ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਤੇ ਪਠਾਨਕੋਟ। ਚਾਰ ਜ਼ਿਲ੍ਹਿਆਂ ਦੇ ਵਿੱਚ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਪਹਿਚਾਣ ਕੀ ਹੈ ਇਹਨਾਂ ਦੀ? ਹੁਣ ਸ਼ਬਦਾਂ ਦੇ ਵਿਚਕਾਰ ਜਾਂ ਅਖੀਰ ਦੇ ਵਿੱਚ ਹਾਹਾ ਧੁਨੀ ਦਾ ਉਚਾਰਨ ਨਹੀਂ ਕਰਦੇ, ਜਿਵੇਂ ਕਿ ਛੁਹਾਰਾ ਨੂੰ ਛੁਹਾਰਾ ਬੋਲਦੇ ਆ, ਸਹੁਰੇ ਨੂੰ ਸਹੁਰਾ ਬੋਲਦੇ ਆ, ਕੜਾਹ ਨੂੰ ਕੜਾਹ ਬੋਲਦੇ ਆ। ਰਾਜੇ, ਇਹਨਾਂ ਦੇ ਵਿੱਚ ਦੇਖੋ, ਜਿੱਥੇ ਵੀ ਹਾਹਾ ਧੁਨੀ ਦਾ ਉਚਾਰਨ ਹੋ ਰਿਹਾ ਸ਼ਬਦਾਂ ਦੇ ਵਿੱਚ, ਇਹ ਹਾਹਾ ਧੁਨੀ ਦਾ ਉਚਾਰਨ ਨਹੀਂ ਕਰਦੇ, ਉੱਥੇ ਕਿਸੇ ਹੋਰ ਧੁਨੀ ਦਾ ਉਚਾਰਨ ਕਰਦੇ ਆ। ਜਿਵੇਂ ਛੁਹਾਰਾ ਦੀ ਜਗ੍ਹਾ ਤੇ ਛੁਹਾਰਾ, ਸਹੁਰੇ ਦੀ ਜਗ੍ਹਾ ਤੇ ਸਹੁਰਾ, ਕੜਾਹ ਦੀ ਜਗ੍ਹਾ ਤੇ ਕੜਾਹ। ਤੇ ਨੈਕਸਟ ਹੈ ਜੀ, ਸੱਸੇ ਨੂੰ ਹਾਹੇ ਵਿੱਚ ਪ੍ਰਯੋਗ ਕਰਦੇ ਆ। ਇੱਕ ਤਾਂ ਇਹ ਹਾਹੇ ਧੁਨੀ ਦਾ ਉਚਾਰਨ ਜਿਹੜਾ ਉਹ ਨਹੀਂ ਕਰਦੇਗੇ, ਤੇ ਦੂਸਰਾ ਕੀ ਹੈ, ਸੱਸੇ ਨੂੰ ਹਾਹੇ ਵਿੱਚ ਪ੍ਰਯੋਗ ਕਰਦੇ। ਜਿੱਥੇ ਵੀ ਸ਼ਬਦਾਂ ਦੇ ਵਿੱਚ ਸੱਸਾ ਆਉਂਦਾ, ਉਹਦੀ ਜਗ੍ਹਾ ਤੇ ਹਾਹੇ ਦਾ ਪ੍ਰਯੋਗ ਕਰਦੇ ਆ। ਜਿਵੇਂ ਕਿ ਪੈਸਾ, ਪੈਸਾ ਨੂੰ ਬੋਲਦੇ ਆ ਪੈਹਾ, ਅਸੀਂ ਨੂੰ ਬੋਲਦੇ ਆ ਅਹੀਂ ਤੇ ਤੁਸੀਂ ਨੂੰ ਬੋਲਦੇ ਆ ਤੁਹੀਂ। ਨੈਕਸਟ ਹੈ ਜੀ, ਮਾਝੀ ਵਿੱਚ ਡਿਹਾ ਸ਼ਬਦ ਦੀ ਬਹੁਤ ਵਰਤੋਂ ਹੁੰਦੀ ਹੈ, ਜਿਵੇਂ ਕਿ ਕੀ ਕਰਨ ਡਿਆ, ਆਪਾਂ ਕਹਿ ਦਿੰਦੇ ਕੀ ਕਰ ਰਿਹਾ, ਇਹ ਕਹਿੰਦੇ ਕੀ ਕਰਨ ਡਿਆ। ਆਰਾਮ ਨੂੰ ਬੋਲਦੇ ਆ ਰਮਾਨ। ਇਹ ਵੀ ਤੁਸੀਂ ਯਾਦ ਰੱਖਣਾ, ਪੇਪਰ ਦੇ ਵਿੱਚ ਕੁਐਸਚਨ ਐਵੇਂ ਬਣ ਸਕਦੇ ਆ ਕਿ ਰਮਾਨ ਜਿਹੜਾ ਇਹ ਕਿਹੜੀ ਭਾਸ਼ਾ ਦੇ ਵਿੱਚ ਬੋਲਿਆ ਜਾਂਦਾ, ਤਾਂ ਇਹ ਮਾਝੀ ਉਪਭਾਸ਼ਾ ਦੇ ਵਿੱਚ ਆਰਾਮ ਨੂੰ ਰਮਾਨ ਬੋਲਦੇ ਆ। ਜਿਵੇਂ ਕਿ ਆਪਾਂ ਕਹਿੰਦੇ ਨਾ ਕਿ ਮੈਂ ਆਰਾਮ ਕਰ ਲਾਂ, ਇਹ ਬੋਲਣਗੇ ਮੈਂ ਰਮਾਨ ਕਰ ਕਰ ਲਾਂ। ਭਰਾ ਨੂੰ ਬੋਲਦੇ ਆ ਭਾ ਜਾਂ ਪਾਊ। ਕਹਿਣਾ ਨੂੰ ਬੋਲਦੇ ਆ ਕੂਣਾ। ਜਿਵੇਂ ਆਪਾਂ ਕਹਿੰਦੇ ਤੂੰ ਬੋਲਦਾ ਨਹੀਂ ਜਾਂ ਤੂੰ ਕਹਿੰਦਾ ਨਹੀਂ ਕੁਝ, ਇਹ ਕਹਿਣਗੇ ਤੂੰ ਕੂਣਾ ਕਿਉਂ ਨਹੀਂ ਗਾ। ਤਰਕਾਲਾਂ ਨੂੰ ਬੋਲਦੇ ਆ ਲੋਡੇ ਵੇਲੇ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਚੱਲਦੇ ਆ ਨੈਕਸਟ ਸਲਾਈਡ ਦੇ ਉੱਪਰ। ਨੈਕਸਟ ਹੈ ਜੀ ਆਪਣੇ ਕੋਲ ਦੁਆਬੀ। ਦੁਆਬੀ ਪੰਜਾਬ ਦੇ ਦੁਆਬਾ ਇਲਾਕੇ ਵਿੱਚ ਬੋਲੀ ਜਾਂਦੀ ਹੈ। ਦੁਆਬਾ ਜਿਹੜਾ ਹੈ ਉਹ ਫਾਰਸੀ ਭਾਸ਼ਾ ਦਾ ਸ਼ਬਦ ਹੈ, ਇਹਨੂੰ ਤੁਸੀਂ ਨੋਟ ਡਾਊਨ ਕਰ ਲੈਣਾ। ਦੁਆਬਾ ਜਿਹੜਾ ਹੈ ਫਾਰਸੀ ਭਾਸ਼ਾ ਦਾ ਸ਼ਬਦ ਹੈ। ਐਦਾਂ ਦੇ ਕੁਐਸਚਨ ਬਹੁਤ ਬਣਦੇ ਹੁੰਦੇ ਆ ਪੇਪਰ ਦੇ ਵਿੱਚ। ਨੈਕਸਟ ਹੈ ਜੀ, ਦੁਆਬਾ ਦੋ ਦਰਿਆਵਾਂ ਦੇ ਵਿਚਕਾਰਲਾ ਖੇਤਰ ਹੈ। ਕਿਹੜੇ ਦੋ ਦਰਿਆਵਾਂ ਦੇ ਵਿਚਕਾਰਲਾ ਖੇਤਰ ਹੈ? ਸਤਲੁਜ ਅਤੇ ਬਿਆਸ। ਨੈਕਸਟ ਹੈ ਜੀ, ਖੇਤਰ ਕਿੱਥੇ ਕਿੱਥੇ ਬੋਲੀ ਜਾਂਦੀ ਹੈ? ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ। ਇਹ ਵੀ ਚਾਰ ਜ਼ਿਲ੍ਹਿਆਂ ਦੇ ਵਿੱਚ ਦੁਆਬੀ ਭਾਸ਼ਾ ਬੋਲੀ ਜਾਂਦੀ ਹੈ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ। ਹੁਣ ਇਹਦੀ ਪਹਿਚਾਣ ਕੀ ਹੈ, ਕਿੱਥੋਂ ਇਹਦੀ ਆਇਡੈਂਟੀਫਿਕੇਸ਼ਨ ਹੋਊਗੀ ਕਿ ਇਹ ਦੁਆਬੀ ਭਾਸ਼ਾ ਹੈ? ਦੁਆਬੀ ਭਾਸ਼ਾ ਵਿੱਚ ਵਵ്ਵੇ ਧੁਨੀ ਦੀ ਥਾਂ ਤੇ ਬੱਬੇ ਦਾ ਪ੍ਰਯੋਗ ਕੀਤਾ ਜਾਂਦਾ ਹੈ। ਵੱਵਾ ਧੁਨੀ ਜਿਹੜੀ ਆ ਉਹ ਬੱਬੇ ਵਿੱਚ ਪਰਿਵਰਤਿਤ ਹੋ ਜਾਂਦੀ ਹੈ, ਜਿਵੇਂ ਕਿ ਵਿੱਚ ਨੂੰ ਬੋਲਦੇ ਆ ਵਿੱਚ, ਵੱਵੇ ਦੀ ਜਗ੍ਹਾ ਤੇ ਬੱਬਾ ਯੂਜ਼ ਕਰ ਲਿਆ, ਵਿੱਚ ਨੂੰ ਬੋਲਦੇ ਆ ਵਿੱਚ। ਨੈਕਸਟ ਹੈ ਜੀ, ਵਾਰ-ਵਾਰ ਨੂੰ ਕੀ ਬੋਲਦੇ ਆ? ਬਾਰ-ਬਾਰ, ਤੇ ਵੀਰ ਨੂੰ ਬੋਲਦੇ ਆ ਬੀਰ। ਨੈਕਸਟ ਹੈ ਜੀ, ਦੁਆਬੀ ਭਾਸ਼ਾ ਵਿੱਚ ਸ਼ਬਦਾਂ ਦੇ ਅੰਤ ਵਿੱਚ ਰਾਰਾ ਧੁਨੀ ਨੂੰ ਅਲੋਪ ਕਰ ਦਿੱਤਾ ਜਾਂਦਾ। ਹੁਣ ਸ਼ਬਦ ਦੇ ਐਂਡ ਤੇ ਜਿੱਥੇ ਰਾਰਾ ਲੱਗਦਾ ਹੈ ਉਹਨੂੰ ਅਲੋਪ ਕਰ ਦਿੰਦੇ ਆ, ਜਿਵੇਂ ਕਿ ਦੋਤਰਾ, ਦੋਤਰੇ ਨੂੰ ਬੋਲਦੇ ਆ ਦੋਤਾ, ਪੁੱਤਰ ਨੂੰ ਬੋਲਦੇ ਆ ਪੁੱਤ। ਨੈਕਸਟ ਹੈ ਜੀ, ਪੰਜਾਬੀ ਵਿੱਚ ਸਹਾਇਕ ਕਿਰਿਆ ਸੀ ਦੀ ਥਾਂ ਤੇ ਸੀਗਾ ਵਰਤਿਆ ਜਾਂਦਾ ਹੈ। ਹੁਣ ਜਿੱਥੇ ਸੀ ਦੀ ਵਰਤੋਂ ਹੁੰਦੀ ਆ ਉੱਥੇ ਕੀ ਵਰਤ ਲੈਂਦੇ ਆ? ਸੀਗਾ। ਜਿਵੇਂ ਕਿ ਮੈਂ ਗਿਆ ਸੀ, ਆਪਾਂ ਇੱਕ ਸੈਂਟੈਂਸ ਦੇਖਦੇ ਹਾਂ, ਮੈਂ ਗਿਆ ਸੀ, ਇਹ ਕਹਿਣਗੇ ਮੈਂ ਗਿਆ ਸੀਗਾ, ਮੈਂ ਗਿਆ ਸੀਗਾ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਚੱਲਦੇ ਹਾਂ ਨੈਕਸਟ ਕੁਐਸਚਨ ਦੇ ਉੱਪਰ। ਹੁਣ ਅੱਗੇ ਹੈ ਜੀ ਮਲਵਈ। ਮਲਵਈ ਉਪਭਾਸ਼ਾ ਜਿਹੜੀ ਹੈ ਮਾਲਵ ਸ਼ਬਦ ਤੋਂ ਬਣਿਆ ਹੈ, ਵੈਰੀ ਵੈਰੀ ਇੰਪੋਰਟੈਂਟ। ਮਲਵਈ ਮਾਲਵ ਸ਼ਬਦ ਤੋਂ ਬਣਿਆ ਤੇ ਮਾਲਵ ਕੀ ਹੈ? ਆਰੀਆ ਲੋਕਾਂ ਦੀ ਇੱਕ ਜਾਤੀ ਸੀ। ਅਜੋਕੇ ਪੰਜਾਬ ਵਿੱਚ ਮਾਲਵਾ ਖੇਤਰ ਬਹੁਤ ਵੱਡਾ ਹੈ ਤੇ ਮਾਲਵੇ ਦੇ ਅਧੀਨ ਅਗਰ ਜ਼ਿਲ੍ਹਿਆਂ ਦੀ ਗੱਲ ਹੋਏ ਤਾਂ ਕਿੰਨੇ ਜ਼ਿਲ੍ਹੇ ਨੇ? ਪੰਦਰਾਂ ਜ਼ਿਲ੍ਹੇ ਆਉਂਦੇ ਆ ਮਾਲਵਾ ਖੇਤਰ ਦੇ ਅੰਡਰ। ਨੈਕਸਟ ਹੈ ਜੀ ਬਠਿੰਡਾ, ਫਿਰੋਜ਼ਪੁਰ, ਮੁਕਤਸਰ, ਸੰਗਰੂਰ, ਲੁਧਿਆਣਾ, ਮੋਗਾ, ਮਲੇਰਕੋਟਲਾ, ਪਟਿਆਲਾ ਆਦਿ ਦੇ ਵਿੱਚ ਮਲਵਈ ਭਾਸ਼ਾ ਬੋਲੀ ਜਾਂਦੀ ਹੈ। ਇਹਨੂੰ ਯਾਦ ਰੱਖਣ ਦਾ ਸਭ ਤੋਂ ਵਧੀਆ ਤਰੀਕਾ ਕਿ ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੇ ਕੋਲ ਮਾਝੀ ਬੋਲੀ ਜਾਂਦੀ ਹੈ ਤੇ ਚਾਰ ਜ਼ਿਲ੍ਹਿਆਂ ਦੇ ਵਿੱਚ ਹੀ ਸਾਡੇ ਕੋਲ ਦੁਆਬੀ ਬੋਲੀ ਜਾਂਦੀ ਹੈ, ਤੇ ਬਾਕੀ ਦੇ ਜਿਹੜੇ ਜ਼ਿਲ੍ਹੇ ਰਹਿ ਗਏ ਉਹ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਸਾਡੇ ਕੋਲ ਮਲਵਈ ਭਾਸ਼ਾ ਬੋਲੀ ਜਾਂਦੀ ਹੈ। ਇਹ ਪਿੱਛੇ ਜਿਹੇ ਇੱਕ ਪੇਪਰ ਦੇ ਵਿੱਚ ਆਇਆ ਵੀ ਹੈ ਕਿ ਮਲਵਈ ਭਾਸ਼ਾ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ ਤੇ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ। ਨੈਕਸਟ ਹੈ ਜੀ, ਇਹਦੀ ਪਹਿਚਾਣ ਦੇਖਦੇ ਹਾਂ ਕੀ ਹੈ। ਮਲਵਈ ਵਿੱਚ ਨਾਸਤਿਕਤਾ ਦੀ ਰੁਚੀ ਵਧੇਰੇ ਹੋਣ ਕਰਕੇ ਬਿੰਦੀ ਅਤੇ ਟਿੱਪੀ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਜਿਵੇਂ ਕਿ ਤਾਸ਼ ਨੂੰ ਕਹਿੰਦੇ ਆ ਤਾਸ਼, ਚਾਹੀਦਾ ਨੂੰ ਕਹਿੰਦੇ ਚਾਹੀਦਾ। ਇਹ ਬਿੰਦੀ ਤੇ ਟਿੱਪੀ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਆ। ਨੈਕਸਟ ਹੈ ਜੀ, ਵਵ്ਵੇ ਧੁਨੀ ਨੂੰ ਮੰਮੇ ਵਿੱਚ ਬਦਲ ਦਿੰਦੇ ਆ, ਜਿਵੇਂ ਕਿ ਜਾਵਾਂਗਾ ਨੂੰ ਜਾਵਾਂਗਾ, ਤਿਵੇਂ ਨੂੰ ਤਿਵੇਂ ਤੇ ਖਾਵਾਂਗਾ ਨੂੰ ਖਾਵਾਂਗਾ। ਵਵ്ਵੇ ਦੀ ਜਗ੍ਹਾ ਤੇ ਮੰਮਾ ਇਹ ਯੂਜ਼ ਕਰਦੇ ਆ ਜ਼ਿਆਦਾ। ਤੇ ਦੱਦੇ ਧੁਨੀ ਦੀ ਥਾਂ ਤੇ ਕੱਕੇ ਧੁਨੀ ਦਾ ਉਚਾਰਨ ਕਰਦੇ ਆ, ਇਹ ਵੀ ਤੁਸੀਂ ਨੋਟ ਡਾਊਨ ਕਰਨਾ। ਉਦਾਹਰਨ ਇਹਦੀ ਜਿਵੇਂ ਰਾਮ ਕਾ ਖੇਤ, ਰਾਮ ਦਾ ਖੇਤ। ਹੁਣ ਦੱਦਾ ਇੱਥੇ ਹੈ ਪਰ ਇਹ ਦੱਦੇ ਦੀ ਜਗ੍ਹਾ ਤੇ ਕੀ ਯੂਜ਼ ਕਰਨਗੇ? ਕੱਕਾ ਯੂਜ਼ ਕਰਨਗੇ। ਰਾਮ ਦੇ ਖੇਤ ਨੂੰ ਕਹਿਣ ਬੋਲਣਗੇ ਰਾਮ ਕਾ ਖੇਤ। ਨੈਕਸਟ ਚੱਲਦੇ ਹਾਂ ਜੀ ਪੁਆਧੀ। ਪੁਆਧੀ ਜਿਹੜੀ ਹੈ ਇਹ ਘੱਗਰ ਨਦੀ ਤੋਂ ਪਾਰ ਦੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਇਹਨੂੰ ਤੁਸੀਂ ਨੋਟ ਕਰ ਲੈਣਾ, ਪੇਪਰ ਦੇ ਵਿੱਚ ਕੁਐਸਚਨ ਬਣਦਾ ਹੁੰਦਾ ਕਿ ਘੱਗਰ ਦਰਿਆ ਤੋਂ ਪਾਰ ਦੇ ਇਲਾਕਿਆਂ ਦੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ, ਤਾਂ ਉਹ ਪੁਆਧੀ ਉਪਭਾਸ਼ਾ ਬੋਲੀ ਜਾਂਦੀ ਹੈ। ਨੈਕਸਟ ਹੈ ਜੀ, ਪੁਆਧੀ ਬੋਲੀ ਚੰਡੀਗੜ੍ਹ ਵਾਲੀ ਸਾਈਡ ਤੇ ਬੋਲੀ ਜਾਂਦੀ ਹੈ, ਜਿਵੇਂ ਕਿ ਰੋਪੜ, ਮੋਹਾਲੀ, ਅੰਬਾਲਾ, ਮਲੇਰਕੋਟਲਾ ਤੇ ਧੂਰੀ ਜ਼ਿਲ੍ਹਿਆਂ ਦੇ ਇਲਾਕਿਆਂ ਦੇ ਵਿੱਚ।
ਨੈਕਸਟ ਹੈ ਜੀ, ਸੰਗਰੂਰ ਤੇ ਪਟਿਆਲਾ ਦੇ ਕੁਝ ਹਿੱਸਿਆਂ ਦੇ ਵਿੱਚ ਮਲਵਈ ਬੋਲੀ ਜਾਂਦੀ ਹੈ ਤੇ ਕੁਝ ਦੇ ਵਿੱਚ ਪੁਆਧੀ ਬੋਲੀ ਜਾਂਦੀ ਹੈ। ਇਹਨੂੰ ਤੁਸੀਂ ਨੋਟ ਡਾਊਨ ਕਰ ਲੈਣਾ, ਮਾਈਂਡ ਦੇ ਵਿੱਚ ਇਹਨੂੰ ਬਿਠਾ ਲਓ। ਸੰਗਰੂਰ ਤੇ ਪਟਿਆਲਾ ਦੇ ਕੁਝ ਹਿੱਸਿਆਂ ਦੇ ਵਿੱਚ ਤਾਂ ਮਲਵਈ ਭਾਸ਼ਾ ਬੋਲੀ ਜਾਂਦੀ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਪੁਆਧੀ ਬੋਲੀ ਬੋਲੀ ਜਾਂਦੀ ਹੈ। ਜਿਹੜੀ ਪੁਆਧੀ ਹੈ, ਇਹ ਹਰਿਆਣਵੀ ਭਾਸ਼ਾ ਦੇ ਨਾਲ ਬਹੁਤ ਮੇਲ ਖਾਂਦੀ ਹੈ। ਇੱਕ ਪੁਆਇੰਟ ਤੁਸੀਂ ਹੋਰ ਇੱਥੇ ਨੋਟ ਡਾਊਨ ਕਰਨਾ, ਅਗਰ ਪੁੱਛਿਆ ਜਾਏ ਕਿ ਕਿਹੜੀ ਉਪਭਾਸ਼ਾ ਦੇ ਵਿੱਚ ਸਭ ਤੋਂ ਵੱਧ ਸੁਰ ਨੇ, ਤਾਂ ਉਹ ਹੈਗੇ ਆ ਜੀ ਪੁਆਧੀ ਭਾਸ਼ਾ ਦੇ ਵਿੱਚ। ਨੈਕਸਟ ਹੈ ਜੀ, ਪਹਿਚਾਣ ਇਹਦੀ ਕੀ ਹੈ? ਜਿਵੇਂ ਥਾਰੇ ਨੂੰ, ਤੁਹਾਡੇ ਨੂੰ ਬੋਲਦੇ ਆ ਥਾਰੇ, ਤੇ ਸਾਡੇ ਨੂੰ ਬੋਲਦੇ ਆ ਮਾਰੇ, ਤੇ ਸਾਨੂੰ ਨੂੰ ਬੋਲਦੇ ਆ ਮਾਨੂੰ, ਇਸ ਤਰ੍ਹਾਂ ਨੂੰ ਬੋਲਦੇ ਆ ਏਕਣ, ਤੇ ਕਿਸ ਤਰ੍ਹਾਂ ਨੂੰ ਬੋਲਦੇ ਆ ਕੀਕਣ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਇੱਕ ਚੀਜ਼ ਤੁਸੀਂ ਇੱਥੇ ਹੋਰ ਨੋਟ ਡਾਊਨ ਕਰਨੀ ਹੈ ਕਿ ਜਿਹੜਾ ਸਤਿੰਦਰ ਸਰਤਾਜ ਜੀ ਸਾਡੇ ਸਿੰਗਰ ਨੇ, ਉਹ ਆਪਣੀ ਗਾਣਿਆਂ ਦੇ ਵਿੱਚ, ਆਪਣੇ ਸੌਂਗਸ ਦੇ ਵਿੱਚ ਪੁਆਧੀ ਦੇ ਬਹੁਤ ਸਾਰੇ ਵਰਡ ਜਿਹੜੇ ਆ ਯੂਜ਼ ਕਰਦੇ ਆ। ਤੇ ਜਿਵੇਂ ਸਤਿੰਦਰ ਸਰਤਾਜ ਬਹੁਤ ਸੁਰੀਲੇ ਆ, ਉਸੇ ਤਰ੍ਹਾਂ ਪੁਆਧੀ ਭਾਸ਼ਾ ਦੇ ਵਿੱਚ ਵੀ ਸੁਰ ਹੈ। ਇਹਨੂੰ ਤੁਸੀਂ ਇਹਦੇ ਨਾਲ ਕੋਰਿਲੇਟ ਕਰਕੇ ਯਾਦ ਕਰ ਸਕਦੇ ਹੋ। ਤੇ ਅੱਗੇ ਹੁਣ ਆਪਾਂ ਬੱਚੇ ਇਹਨਾਂ ਦੇ ਕਰਾਂਗੇ ਅਭਿਆਸ ਪ੍ਰਸ਼ਨ। ਜਿਹੜਾ ਵੀ ਆਪਾਂ ਹੁਣ ਤੱਕ ਟੌਪਿਕ ਕਰਕੇ ਆਏ ਆ, ਭਾਸ਼ਾ, ਭਾਸ਼ਾ ਦੀਆਂ ਕਿਸਮਾਂ ਕੀਤੀਆਂ ਨੇ, ਫਿਰ ਆਪਾਂ ਪੰਜਾਬੀ ਭਾਸ਼ਾ ਕੀਤੀ ਆ, ਟਕਸਾਲੀ ਭਾਸ਼ਾ ਕੀਤੀ ਆ, ਉਸ ਤੋਂ ਬਾਅਦ ਆਪਾਂ ਇਹਦੀਆਂ ਉਪਭਾਸ਼ਾਵਾਂ ਦੇਖੀਆਂ ਨੇ। ਇਹਨਾਂ ਸਾਰੇ ਟੌਪਿਕਸ ਦੀ ਹੁਣ ਆਪਾਂ ਰਿਵੀਜ਼ਨ ਕਰਾਂਗੇ ਐਮਸੀਕਿਊਜ਼ ਫਾਰਮ ਦੇ ਵਿੱਚ। ਤਾਂ ਪਹਿਲਾ ਪ੍ਰਸ਼ਨ ਹੈ ਜੀ ਆਪਣੇ ਕੋਲ, ਮਨ ਦੇ ਭਾਵ ਕਿਸ ਦੁਆਰਾ ਪ੍ਰਗਟ ਹੁੰਦੇ ਹਨ? ਆਪਸ਼ਨਸ ਨੇ ਸਾਡੇ ਕੋਲ ਉਪਭਾਸ਼ਾ, ਇਲਾਕੇ ਦੀ ਬੋਲੀ, ਭਾਸ਼ਾ ਜਾਂ ਆਪਸ਼ਨ ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਰਾਈਟ ਆਪਸ਼ਨ ਜਿਹੜੀ ਹੈ ਜੀ ਸੀ, ਭਾਸ਼ਾ ਦੇ ਨਾਲ ਹੀ ਜਾਂ ਬੋਲੀ ਦੇ ਨਾਲ ਹੀ ਆਪਾਂ ਕੀ ਕਰਦੇ ਹਾਂ, ਆਪਣੇ ਮਨ ਦੇ ਭਾਵ ਕਿਸੇ ਦੂਸਰੇ ਦੇ ਅੱਗੇ ਪ੍ਰਗਟ ਕਰਦੇ ਹਾਂ। ਦੇਖੋ, ਇਹਦੇ ਵਿੱਚ ਉਪਭਾਸ਼ਾ ਜਾਂ ਇਲਾਕੇ ਦੀ ਬੋਲੀ ਹੈ ਤਾਂ ਇਹ ਵੀ ਉਸੇ ਫਾਰਮ 'ਚ ਹੀ ਹੈ ਕਿ ਆਪਾਂ ਆਪਣੇ ਮਨ ਦੇ ਭਾਵ ਪ੍ਰਗਟ ਕਰ ਸਕਦੇ ਹਾਂ, ਪਰ ਕਰੈਕਟ ਆਨਸਰ ਭਾਸ਼ਾ ਦੇ ਨਾਲ ਹੀ ਚੱਲਾਂਗੇ, ਕਿਉਂਕਿ ਉਪਭਾਸ਼ਾ ਜਾਂ ਇਲਾਕੇ ਦੀ ਬੋਲੀ ਭਾਸ਼ਾ ਦੇ ਅੰਡਰ ਹੀ ਆਉਂਦੇ ਆ। ਨੈਕਸਟ ਹੈ ਜੀ, ਭਾਸ਼ਾ ਕਿੰਨੀ ਪ੍ਰਕਾਰ ਦੀ ਹੁੰਦੀ ਹੈ? ਆਪਸ਼ਨਸ ਨੇ ਸਾਡੇ ਕੋਲ ਦੋ, ਤਿੰਨ, ਚਾਰ ਜਾਂ ਪੰਜ। ਤਾਂ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਏ, ਭਾਸ਼ਾ ਦੋ ਤਰ੍ਹਾਂ ਦੀ ਹੁੰਦੀ ਹੈ। ਕਿਹੜੀ ਹੁੰਦੀ ਹੈ? ਇੱਕ ਹੁੰਦੀ ਹੈ ਮੌਖਿਕ ਭਾਸ਼ਾ ਤੇ ਇੱਕ ਆਪਣੇ ਕੋਲ ਹੁੰਦੀ ਹੈ ਸਾਹਿਤਿਕ ਭਾਸ਼ਾ। ਮੌਖਿਕ ਭਾਸ਼ਾ ਜਿਹੜੀ ਹੁੰਦੀ ਹੈ, ਉਹ ਆਪਾਂ ਬੋਲਦੇ ਹਾਂ, ਮੂੰਹ ਦੇ ਨਾਲ ਬੋਲ ਕੇ ਆਪਣੇ ਵਿਚਾਰ ਪ੍ਰਗਟ ਕਰਦੇ ਹਾਂ, ਤੇ ਜਿਹੜੀ ਦੂਸਰੀ ਆਪਣੇ ਕੋਲ ਸਾਹਿਤਿਕ ਭਾਸ਼ਾ, ਮੰਨੀ ਪਰਮੰਨੀ ਭਾਸ਼ਾ ਜਾਂ ਟਕਸਾਲੀ ਭਾਸ਼ਾ, ਜਿਹਨੂੰ ਕਿ ਲਿਖਤੀ ਭਾਸ਼ਾ ਬੋਲਦੇ ਆ, ਆਪਣੇ ਵਿਚਾਰ, ਆਪਣੇ ਭਾਵ ਆਪਾਂ ਪ੍ਰਗਟ ਕਰਦੇ ਹਾਂ ਲਿਖ ਕੇ। ਨੈਕਸਟ ਹੈ ਜੀ, ਭਾਸ਼ਾ ਦਾ ਸੁਭਾਅ ਕੀ ਹੈ? ਆਪਸ਼ਨਸ ਨੇ ਸਾਡੇ ਕੋਲ ਪਰਿਵਰਤਨਸ਼ੀਲ, ਆਪਸ਼ਨ ਬੀ ਸਥਿਰ, ਆਪਸ਼ਨ ਸੀ ਸਥਾਈ, ਆਪਸ਼ਨ ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ।
ਤਾਂ ਆਪਸ਼ਨ ਏ ਦੇ ਨਾਲ ਚੱਲਾਂਗੇ, ਪਰਿਵਰਤਨਸ਼ੀਲ। ਭਾਸ਼ਾ ਦਾ ਸੁਭਾਅ ਜਿਹੜਾ ਉਹ ਪਰਿਵਰਤਨਸ਼ੀਲ ਹੈ। ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਵੀ ਕੀਤਾ ਸੀ ਕਿ ਪੰਜਾਬੀ ਭਾਸ਼ਾ ਜਿਹੜੀ ਆ ਉਹ ਸੰਸਕ੍ਰਿਤ ਭਾਸ਼ਾ ਤੋਂ ਉਪਜੀ ਹੈ। ਹੁਣ ਸੰਸਕ੍ਰਿਤ ਭਾਸ਼ਾ ਨੂੰ ਨਾ ਤਾਂ ਆਪਾਂ ਬੋਲ ਸਕਦੇ ਹਾਂ, ਨਾ ਆਪਾਂ ਪੜ੍ਹ ਸਕਦੇ ਹਾਂ, ਪਰ ਉਹਦੇ ਵਿੱਚ ਪਰਿਵਰਤਨ ਹੋ ਹੋ ਕੇ ਬਹੁਤ ਸਾਰੀਆਂ ਫਾਰਮਸ ਦੇ ਵਿੱਚ ਸੰਸਕ੍ਰਿਤੀ ਭਾਸ਼ਾ ਆਈ, ਤਾਂ ਉਸ ਤੋਂ ਬਾਅਦ ਸਾਡੇ ਕੋਲ ਪੰਜਾਬੀ ਭਾਸ਼ਾ ਦਾ ਰੂਪ ਉਹਨੇ ਧਾਰਨ ਕੀਤਾ। ਇਸ ਕਰਕੇ ਭਾਸ਼ਾ ਦਾ ਸੁਭਾਅ ਜਿਹੜਾ ਉਹ ਪਰਿਵਰਤਨਸ਼ੀਲ ਹੈ, ਭਾਸ਼ਾ ਜਿਹੜੀ ਉਹ ਬਦਲਦੀ ਰਹਿੰਦੀ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਹਿਲਾਂ ਪੰਜਾਬੀ ਭਾਸ਼ਾ ਦੇ ਵਿੱਚ ਪੈਂਤੀ ਅਕਸ਼ਰ ਸੀ, ਪਰ ਹੁਣ ਇਹਦੇ ਵਿੱਚ ਕਿੰਨੇ ਆ? ਇਕਤਾਲੀ। ਲਿਪੀ ਚੇਂਜ ਹੋਈ ਆ। ਉਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ, ਜਦੋਂ ਪਹਿਲਾਂ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਾਈਨ ਲਿਖੀ ਹੁੰਦੀ ਸੀ, ਉਹਦੇ ਤੇ ਦੋ ਡੰਡੀਆਂ ਲੱਗੀਆਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਆਪਾਂ ਜਿੱਥੇ ਵੀ ਲਾਈਨ ਨੂੰ ਸਮਾਪਤ ਕਰਦੇ ਹਾਂ, ਉੱਥੇ ਇੱਕ ਹੀ ਡੰਡੀ ਦੀ ਵਰਤੋਂ ਕਰਦੇ ਹਾਂ। ਇਸ ਕਰਕੇ ਜਿਹੜਾ ਭਾਸ਼ਾ ਦਾ ਸੁਭਾਅ ਹੈ ਉਹ ਪਰਿਵਰਤਨਸ਼ੀਲ ਹੈ, ਸਥਿਰ ਨਹੀਂ ਰਹਿੰਦਾ, ਇਹਦੇ ਵਿੱਚ ਚੇਂਜਸ ਹੁੰਦੀਆਂ ਰਹਿੰਦੀਆਂ ਨੇ, ਬੋਲਣ ਦੇ ਵਿੱਚ ਵੀ ਤੇ ਲਿਖਤੀ ਰੂਪ ਦੇ ਵਿੱਚ ਵੀ। ਨੈਕਸਟ ਹੈ ਜੀ, ਪੰਜਾਬ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਆਪਸ਼ਨਸ ਨੇ ਸਾਡੇ ਕੋਲ ਪੁਆਧੀ, ਮਲਵਈ, ਮਾਝੀ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਪਸ਼ਨ ਸੀ ਦੇ ਨਾਲ ਚੱਲਾਂਗੇ, ਮਾਝੀ ਭਾਸ਼ਾ ਜਿਹੜੀ ਉਹ ਸਾਡੀ ਟਕਸਾਲੀ ਭਾਸ਼ਾ ਹੈ। ਨੈਕਸਟ ਹੈ ਜੀ, ਮਾਝੀ ਕਿਸ ਜ਼ਿਲ੍ਹੇ ਵਿੱਚ ਬੋਲੀ ਜਾਂਦੀ ਹੈ? ਆਪਸ਼ਨਸ ਨੇ ਸਾਡੇ ਕੋਲ ਤਰਨਤਾਰਨ, ਸੰਗਰੂਰ, ਜਲੰਧਰ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਜਿਹੜੀ ਸਾਡੀ ਮਾਝੀ ਉਪਭਾਸ਼ਾ ਹੈ ਬੋਲੀ ਜਾਂਦੀ ਹੈ ਤਰਨਤਾਰਨ ਦੇ ਵਿੱਚ, ਕਿਉਂਕਿ ਸੰਗਰੂਰ ਦੇ ਵਿੱਚ ਤਾਂ ਬੋਲੀ ਜਾਂਦੀ ਹੈ ਮਲਵਈ ਜਾਂ ਪੁਆਧੀ, ਤੇ ਜਲੰਧਰ ਦੇ ਵਿੱਚ ਬੋਲੀ ਜਾਂਦੀ ਹੈ ਦੁਆਬੀ। ਨੈਕਸਟ ਹੈ ਜੀ, ਪੰਜਾਬੀ ਭਾਸ਼ਾ ਦਾ ਸੰਬੰਧ ਕਿਸ ਭਾਸ਼ਾ ਪਰਿਵਾਰ ਨਾਲ ਹੈ? Very very important question mark ਕਰ ਲਓ। ਪੰਜਾਬੀ ਭਾਸ਼ਾ ਦਾ ਸੰਬੰਧ ਕਿਸ ਭਾਸ਼ਾ ਪਰਿਵਾਰ ਨਾਲ ਹੈ? ਬ੍ਰਹਮੀ ਪਰਿਵਾਰ ਨਾਲ, ਆਰੀਆ ਪਰਿਵਾਰ ਨਾਲ, ਦੋਨਾਂ ਨਾਲ ਹੀ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਆਪਸ਼ਨ ਬੀ ਦੇ ਨਾਲ ਚੱਲਾਂਗੇ, ਆਰੀਆ ਪਰਿਵਾਰ ਦੇ ਨਾਲ ਪੰਜਾਬੀ ਭਾਸ਼ਾ ਦਾ ਸੰਬੰਧ ਹੈ, ਕਿਉਂਕਿ ਆਪਾਂ ਕੱਲ੍ਹ ਦੇ ਕਲਾਸ ਦੇ ਵਿੱਚ ਗੱਲ ਕੀਤੀ ਸੀ ਕਿ ਜਿਹੜੇ ਆਰੀਆ ਲੋਕ ਸੀ ਨਾਰਦਰਨ ਏਰੀਏ ਦੇ ਵਿੱਚ ਆ ਕੇ ਪੰਜਾਬ ਦੇ ਵਿੱਚ ਹੀ ਵਸ ਗਏ ਸੀਗੇ, ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਉੱਥੇ ਵੇਦਾਂ ਦੀ ਜਿਹੜੀ ਇੱਥੇ ਹੋਈ ਹੈ ਰਚਨਾ ਜਿਹੜੀ ਹੈ ਵੇਦਾਂ ਦੀ ਹੋਈ ਹੈ ਸੰਸਕ੍ਰਿਤ ਭਾਸ਼ਾ ਦੇ ਵਿੱਚ। ਫਿਰ ਸੰਸਕ੍ਰਿਤ ਭਾਸ਼ਾ ਤੋਂ ਸਾਡੀ ਪਾਲੀ ਭਾਸ਼ਾ ਵੀ ਬਣੀ ਹੈ, ਕੈਕਈ ਭਾਸ਼ਾ ਵੀ ਬਣੀ ਹੈ, ਅਪਭ੍ਰੰਸ਼ ਵੀ ਬਣਿਆ, ਤੇ ਉਸ ਤੋਂ ਬਾਅਦ ਸਾਡੇ ਕੋਲ ਨਿਖਰ ਕੇ ਆਈ ਹੈ ਸਾਡੀ ਪੰਜਾਬੀ ਭਾਸ਼ਾ। ਨੈਕਸਟ ਹੈ ਜੀ, ਦੁਆਬੀ ਦੀ ਕਿਹੜਾ ਖੇਤਰ ਨਹੀਂ ਹੈ? ਦੁਆਬੇ ਦੇ ਵਿੱਚ ਕਿਹੜਾ ਖੇਤਰ ਨਹੀਂ ਆਉਂਦਾ? ਆਪਸ਼ਨਸ ਨੇ ਸਾਡੇ ਕੋਲ ਲੁਧਿਆਣਾ, ਕਪੂਰਥਲਾ, ਜਲੰਧਰ ਜਾਂ ਹੁਸ਼ਿਆਰਪੁਰ। ਤਾਂ ਦੇਖੋ ਜੀ, ਜਿਹੜਾ ਲੁਧਿਆਣਾ ਏਰੀਆ ਹੈ ਇਹ ਕਿਹਦੇ ਅੰਡਰ ਆਉਂਦਾ? ਇਹ ਸਾਡੇ ਕੋਲ ਆਉਂਦਾ ਮਲਵਈ ਦੇ ਅੰਡਰ, ਤੇ ਬਾਕੀ ਜਿਹੜੇ ਜਲੰਧਰ, ਕਪੂਰਥਲਾ ਜਾਂ ਹੁਸ਼ਿਆਰਪੁਰ ਹੈ ਜਾਂ ਨਵਾਂ ਸ਼ਹਿਰ ਹੈ, ਇਹ ਸਾਰੇ ਆਉਂਦੇ ਸਾਡੇ ਕੋਲ ਦੁਆਬ ਦੁਆਬੀ ਖੇਤਰ ਦੇ ਅੰਡਰ। ਤੇ ਇੱਥੇ ਰਾਈਟ ਆਪਸ਼ਨ ਆਪਣੇ ਕੋਲ ਹੋਊਗਾ ਲੁਧਿਆਣਾ। ਨੈਕਸਟ ਹੈ ਜੀ, ਘੱਗਰ ਦਰਿਆ ਦੇ ਆਸ-ਪਾਸ ਦੇ ਇਲਾਕੇ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਤੇ ਘੱਗਰ ਦਰਿਆ ਦੇ ਆਸ-ਪਾਸ ਬੋਲੀ ਜਾਂਦੀ ਹੈ ਪੁਆਧੀ ਭਾਸ਼ਾ, ਤੇ ਪੁਆਧੀ ਭਾਸ਼ਾ ਦੇ ਵਿੱਚ ਹੀ ਸੁਰ ਹੈ। ਨੈਕਸਟ ਹੈ ਜੀ, ਗੁਰਮੁਖੀ ਲਿਪੀ ਦਾ ਸੰਬੰਧ ਕਿਸ ਲਿਪੀ ਨਾਲ ਹੈ?
ਪਿੱਛੇ ਆਪਾਂ ਪਰਿਵਾਰ ਦੀ ਗੱਲ ਕੀਤੀ ਹੈ, ਪਰਿਵਾਰ ਤਾਂ ਹੈ ਆਰੀਆ ਪਰਿਵਾਰ। ਅਗਰ ਲਿਪੀ ਦੀ ਗੱਲ ਹੋਏ ਤਾਂ ਆਪਸ਼ਨਸ ਨੇ ਸਾਡੇ ਕੋਲ ਬ੍ਰਹਮੀ ਲਿਪੀ, ਦੇਵਨਾਗਰੀ, ਸ਼ਾਹਮੁਖੀ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਏ, ਬ੍ਰਹਮੀ ਲਿਪੀ ਤੋਂ ਉਪਜੀ ਹੈ ਸਾਡੀ ਗੁਰਮੁਖੀ ਲਿਪੀ। ਜਿਹੜੀ ਦੇਵਨਾਗਰੀ ਹੈ, ਇਹ ਹਿੰਦੀ ਦੀ ਲਿਪੀ ਹੈ। ਸ਼ਾਹਮੁਖੀ ਜਿਹੜੀ ਉਹ ਪਾਕਿਸਤਾਨ ਦੀ ਲਿਪੀ ਹੈ। ਤਾਂ ਸਾਡੇ ਕੋਲ ਰਾਈਟ ਆਪਸ਼ਨ ਹੈ ਬ੍ਰਹਮੀ ਲਿਪੀ। ਨੈਕਸਟ ਹੈ ਜੀ, ਭਾਸ਼ਾ ਸ਼ੈਲੀ ਕੀ ਹੈ? ਆਪਸ਼ਨਸ ਨੇ ਸਾਡੇ ਕੋਲ ਪ੍ਰਤੀਕਾਤਮਕਤਾ, ਆਪਸ਼ਨ ਬੀ ਹੈ ਸੰਰਚਨਾ ਵਿਗਿਆਨ, ਆਪਸ਼ਨ ਸੀ ਹੈ ਭਾਸ਼ਾ ਦੀ ਵਰਤੋਂ ਕਰਨ ਦਾ ਤਰੀਕਾ, ਆਪਸ਼ਨ ਡੀ ਹੈ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਸੀ, ਭਾਸ਼ਾ ਦੀ ਵਰਤੋਂ ਕਰਨ ਦਾ ਤਰੀਕਾ। ਨੈਕਸਟ ਹੈ, ਭਾਸ਼ਾ ਕੀ ਹੈ? ਆਪਸ਼ਨਸ ਨੇ ਸਾਡੇ ਕੋਲ ਭਾਸ਼ਣ ਕਲਾ, ਇਲਾਕੇ ਦੀ ਬੋਲੀ, ਸੰਚਾਰ ਮਾਧਿਅਮ ਜਾਂ ਕੁਦਰਤੀ ਦਾਤ। ਤਾਂ ਰਾਈਟ ਆਨਸਰ ਹੈ ਆਪਸ਼ਨ ਸੀ, ਸੰਚਾਰ ਮਾਧਿਅਮ। ਭਾਸ਼ਾ ਦੇ ਨਾਲ ਹੀ ਅਸੀਂ ਆਪਣੇ ਭਾਵ ਕਿਸੇ ਦੇ ਸਾਹਮਣੇ ਪ੍ਰਗਟ ਕਰਦੇ ਹਾਂ, ਆਦਾਨ ਪ੍ਰਦਾਨ ਹੁੰਦਾ ਹੈ ਭਾਸ਼ ਭਾਵਾਂ ਦਾ, ਤੇ ਇਹ ਰਾਈਟ ਆਨਸਰ ਹੈ ਜੀ ਸੰਚਾਰ ਮਾਧਿਅਮ। ਨੈਕਸਟ ਹੈ, ਪੰਜਾਬੀ ਦੀ ਕਿਸ ਉਪਭਾਸ਼ਾ ਵਿੱਚ ਸੁਰ ਹੈ? ਤਾਂ ਜੀ ਪੁਆਧੀ ਭਾਸ਼ਾ ਦੇ ਵਿੱਚ ਹੀ ਸੁਰ ਹੈਗੇ, ਆਪਾਂ ਪਿੱਛੇ ਵੀ ਗੱਲ ਕਰਕੇ ਆਏ ਹਾਂ। ਨੈਕਸਟ ਹੈ ਜੀ, ਗੁਰਮੁਖੀ ਲਿਪੀ ਦਾ ਵਿਕਾਸ ਕਿਹੜੀ ਲਿਪੀ ਤੋਂ ਹੋਇਆ? ਤੇ ਗੁਰਮੁਖੀ ਲਿਪੀ ਦਾ ਵਿਕਾਸ ਸਾਡੇ ਕੋਲ ਬ੍ਰਹਮੀ ਲਿਪੀ ਤੋਂ ਹੋਇਆ। ਨੈਕਸਟ ਹੈ, ਪੰਜਾਬੀ ਭਾਸ਼ਾ ਦੀ ਕਿਹੜੀ ਲਿਪੀ ਹੈ? ਆਪਸ਼ਨਸ ਨੇ ਸਾਡੇ ਕੋਲ ਸੰਸਕ੍ਰਿਤ, ਰੋਮਨ ਲਿਪੀ, ਗੁਰਮੁਖੀ ਲਿਪੀ, ਸ਼ਾਹਮੁਖੀ। ਤਾਂ ਗੁਰ ਪੰਜਾਬੀ ਭਾਸ਼ਾ ਦੀ ਲਿਪੀ ਹੈ ਸਾਡੇ ਕੋਲ ਗੁਰਮੁਖੀ ਲਿਪੀ। ਨੈਕਸਟ ਹੈ, ਦੁਆਬੀ ਭਾਸ਼ਾ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਹੈ? ਆਪਸ਼ਨਸ ਨੇ ਸਾਡੇ ਕੋਲ ਤੇਰਾਂ, ਚੌਦਾਂ, ਪੰਦਰਾਂ ਜਾਂ ਚਾਰ। ਤਾਂ ਦੁਆਬੀ ਭਾਸ਼ਾ ਸਾਡੇ ਕੋਲ ਬੋਲੀ ਜਾਂਦੀ ਹੈ ਚਾਰ ਜ਼ਿਲ੍ਹਿਆਂ ਦੇ ਵਿੱਚ। I hope ਤੁਹਾਨੂੰ ਕਲਾਸ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਮੇਰੀ ਕਲਾਸ ਪਸੰਦ ਆਈ ਹੈ ਤਾਂ ਪਲੀਜ਼ ਲਾਈਕ the button ਜ਼ਰੂਰ ਪ੍ਰੈਸ ਕਰ ਦਿਓ ਤੇ ਨਾਲ ਦੀ ਨਾਲ ਕਲਾਸ ਨੂੰ ਸ਼ੇਅਰ ਵੀ ਕਰ ਦਿਓ ਕਿ ਕਿਸੇ ਹੋਰ ਨੂੰ ਵੀ ਫਾਇਦਾ ਹੋ ਸਕੇ ਇਸ ਚੀਜ਼ ਦਾ। ਤੇ ਮੇਰੇ ਚੈਨਲ ਦੇ ਉੱਪਰ ਅਗਰ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। Thank you so much.